ਵੱਡੇ ਵੱਡੇ ਹੋਰ نیں اوہ نسل۔
ਵਾਹਿਗੁਰੂ। ਆਓ ਜੀ, ਅੱਜ ਤੁਹਾਨੂੰ 10/2/2026 ਹੈ ਜੀ, ਤੇ ਦਿਨ ਆ ਅੱਜ ਮੰਗਲਵਾਰ। ਤੇ ਆਓ ਅੱਜ ਤੁਹਾਨੂੰ ਇਹ ਵਿਖਾਈਏ ਵੀ ਕਿਸ ਤਰ੍ਹਾਂ ਪ੍ਰੋਗਰਾਮ ਜਿਹੜਾ ਚੱਲ ਰਿਹਾ। ਹੁਣ ਇਹਨਾਂ ਨੇ ਜਿਹੜੇ ਆਂਡੇ ਦੇਣ ਵਾਸਤੇ ਤਿਆਰ ਹੋ ਗਏ ਆ ਇਹ ਜਾਨਵਰ। ਹੈਂ, ਆ ਗਏ ਆਂਡੇ? ਹੈਂ, ਆਓ ਤੁਹਾਨੂੰ ਦਿਖਾਵਾਂ। ਇਹ ਵੇਖੋ, ਇਹ ਜਿਹੜੇ ਬੱਚੇ ਆ, ਇਹਨਾਂ ਨੇ ਆਂਡੇ ਦੇਣੇ ਸ਼ੁਰੂ ਕਰ ਦਿੱਤੇ ਆ ਤੇ ਬਸ ਹੁਣ ਗੁਰੂ ਦੀ ਕਿਰਪਾ ਹੋ ਜਾਣੀ ਆ। ਆਹ ਵੇਖੋ, ਤੇ ਬਹੁਤ ਵਧੀਆ ਨਸਲ ਦੇ ਜਿਹੜੇ ਪੰਛੀ ਆ ਤੇ ਇਹ ਹੁਣ ਕਿਰਪਾ ਹੋ ਜਾਣੀ ਆ। ਅਜੇ ਵੇਖ, ਕਿੰਨਿਆਂ ਨੇ ਦਿੱਤੇ ਜੀ? ਅਜੇ ਚਾਰ ਆਂਡੇ ਉਹ। ਅਜੇ ਸਾਡੇ ਜਿਹੜੀ ਜੀ ਮਤਲਬ ਗੱਲ ਇਹ, ਮਨ ਨੂੰ ਖੁਸ਼ੀ ਦੀ ਗੱਲ ਇਹ ਆ ਵੀ ਅੱਜ ਸ਼ੁਰੂਆਤ ਸਾਡੀ ਜਿਹੜੀ ਆ ਹੋ ਗਈ ਆ ਤੇ ਇਹ ਬਹੁਤ ਵਧੀਆ ਚੀਜ਼ ਹੈ। ਇੱਕ ਬਹਿ ਗਿਆ। ਉਹ ਕਿੱਦਾਂ ਧੀਰੇ? ਹੈ, ਧੀਰੇ ਰਾਜੀ ਆ? ਉਹ ਵੀਰੇ, ਤੂੰ ਸੁਣਾ। ਇਹਦਾ ਫੜ ਬਣਾਈ ਜਰਾ ਥੋੜ੍ਹੀ ਜਿਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹੈ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ ਬਿਰਧ ਘਰ ਭਾਈ ਕਨ੍ਹਈਆ ਜੀ, ਭਾਈ ਮੱਲ ਸਾਹਿਬ ਰੋਡ, ਸੁਲਤਾਨਵਿੰਡ, ਸ੍ਰੀ AMRITSAR ਸਾਹਿਬ। ਤੇ ਤੁਸੀਂ ਵੇਖ ਰਹੇ ਹੋ ਸਾਡਾ ਅੱਜ ਜਿਹੜਾ, ਤੇ ਅੱਜ ਬਹੁਤ ਹੀ ਸਾਡੇ ਮਨ ਨੂੰ ਖੁਸ਼ੀ ਹੋਈ ਆ ਕਿ ਅੱਜ ਸਾਡੇ ਜਿਹੜੇ ਪੰਛੀ ਆ, ਇਹਨਾਂ ਨੇ ਆਂਡੇ ਦੇਣੇ ਸ਼ੁਰੂ ਕੀਤੇ ਆ। ਤੇ ਦੋ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇਹਨਾਂ ਦੇ ਬੱਚੇ ਨਿਕਲਦੇ, ਕਿਸ ਤਰ੍ਹਾਂ ਬੱਚੇ ਪੈਦਾ ਹੁੰਦੇ ਆ, ਇਹਨਾਂ ਨੂੰ ਕਿੱਦਾਂ ਕੈਲਸ਼ੀਅਮ ਦਿੱਤੀ ਜਾਂਦੀ ਆ, ਕਿਸ ਤਰ੍ਹਾਂ ਇਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ, ਕਿੱਦਾਂ ਇਹਨਾਂ ਨੂੰ ਖੁਰਾਕ ਦਿੱਤੀ ਜਾਂਦੀ ਆ ਤੇ ਪਾਣੀ ਦਾ ਕਿਸ ਤਰ੍ਹਾਂ ਅਰੇਂਜਮੈਂਟ ਹੁੰਦਾ ਵਾ। ਸਾਰਾ ਸਿਸਟਮ ਜਿਹੜਾ ਵਾ ਉਹ ਤੁਹਾਨੂੰ ਸਾਰਾ ਜਿਹੜਾ ਅਸੀਂ ਇੱਕ ਮਤਲਬ ਰੂਟੀਨ ਵਾਈਜ਼ ਤੁਹਾਨੂੰ ਦੱਸਾਂਗੇ। ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਇਹ ਵੱਧ ਤੋਂ ਵੱਧ ਜਿਹੜੇ ਪੰਛੀਆਂ ਨੂੰ ਜਿਹੜਾ ਵਾ ਆਪਾਂ ਸਾਰੇ ਜਿਹੜੇ ਪੰਛੀ ਖਤਮ ਹੋ ਰਹੇ ਆ, ਅਲੋਪ ਹੋ ਰਹੇ ਆ, ਤੇ ਆਪਾਂ ਕੋਸ਼ਿਸ਼ ਕਰੀਏ ਵੀ ਇਹਨਾਂ ਪੰਛੀਆਂ ਨੂੰ ਆਪਾਂ ਸਾਰੇ ਆਪਣੇ ਜਿਹੜੇ ਆ, ਉਹ ਫੜ ਲਓ, ਇੱਧਰ ਫੜ ਕੇ ਲਾ, ਇੱਥੇ ਇੱਕ ਲਾ ਛੱਡੋ। ਹਾਂ, ਤੇ ਮੈਂ ਚਾਹੁੰਦਾ ਵਾਂ ਵੀ ਇਹ ਜਿਹੜਾ ਪ੍ਰੋਗਰਾਮ ਆ, ਇਹ ਸਿਰਫ ਜਿਹੜਾ ਵਾ ਇੱਥੇ ਨਾ ਰਵੇ, ਇਹ ਭਾਈ ਕਨ੍ਹਈਆ ਦੀ ਬਿਰਧ ਘਰ ਤੱਕ ਹੀ ਨਾ ਸੀਮਿਤ ਰਵੇ। ਇਹ ਜਿਹੜਾ ਵਾ, ਇਹ ਹਰ ਘਰ ਦੇ ਵਿੱਚ ਪੰਛੀ ਆਉਣ, ਕਿਤੇ ਆਵਾਜ਼ਾਂ ਇਹਨਾਂ ਦੀਆਂ ਸੁਣੋ, ਇੰਨਾ ਸੋਹਣਾ ਬੋਲਦੇ ਆ। ਕਿਤੇ ਸਾਡਾ ਤੇ ਮੁੱਦਤਾਂ ਹੋ ਗਈਆਂ ਵਾ ਅੱਜ ਤੱਕ ਅਸੀਂ ਇਹਨਾਂ ਦੀ ਆਵਾਜ਼ ਨਹੀਂ ਪੰਛੀਆਂ ਦੀ ਕਿਤੇ ਸੁਣਦੇ। ਕੋਈ ਨਿੱਕੇ ਨਿੱਕੇ ਹੁੰਦੇ ਆ, ਜਦੋਂ ਕਾਂ ਜਿਹੜੇ ਸੀ ਉਹ ਉਹਨਾਂ ਆਉਣਾ ਸਵੇਰੇ ਸਵੇਰ ਉਹਨਾਂ ਨੇ ਸਾਨੂੰ, ਉਹ ਸਾਡਾ ਬੜਾ ਵੱਡਾ ਅਲਾਰਮ ਸੀ। ਪਰ ਅੱਜ ਦੇ ਜਿਹੜੇ ਆ, ਅੱਜ ਦੇ ਯੁੱਗ ਵਿੱਚ ਅਸੀਂ ਜਿਹੜਾ ਵਾ ਅਸੀਂ ਅਲਾਰਮਾਂ ਦੇ ਉੱਤੇ ਹੋ ਗਏ ਆ। ਤੇ ਉਹ ਸਾਨੂੰ ਪਤਾ ਲੱਗ ਜਾਂਦਾ ਹੈ ਵੀ ਸਵੇਰੇ ਸਵੇਰੇ ਕਾਂ ਬੋਲਣ ਡਿਆ ਪਏ, ਉੱਠੋ ਵੀ ਸਾਰੇ। ਤੇ ਉਹਨਾਂ ਨੇ ਅੰਮ੍ਰਿਤ ਵੇਲੇ ਆ ਕੇ ਠਾਲਣਾ, ਚਿੜੀਆਂ ਨੇ ਚੀਕ ਚਿਹਾੜਾ ਜਿਹੜਾ ਵਾ ਉਹਨਾਂ ਨੇ ਪੂਰਾ ਖੁਸ਼ੀਆਂ ਆਪਣੀਆਂ ਮਨਾਉਣੀਆਂ।
ਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਵਾ, ਇਹ ਕੁਦਰਤ ਦੇ ਨਾਲ ਜਦੋਂ ਤੁਸੀਂ ਜੁੜੋਗੇ, ਨੇਚਰ ਨਾਲ ਜੁੜੋਗੇ, ਜਦੋਂ ਤੁਸੀਂ ਇਹ ਕੁਦਰਤ ਦੀਆਂ ਰੂਹਾਂ ਦੇ ਨਾਲ ਜੁੜੋਗੇ ਤੇ ਤੁਹਾਨੂੰ ਇੱਕ ਵੱਖਰਾ ਆਨੰਦ ਆਊਗਾ। ਇਹ ਜਿਹੜਾ ਆਨੰਦ ਆ, ਇਹ ਇੱਕ ਬਹੁਤ ਵੱਡਾ ਆਨੰਦ ਆ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਗੀ, ਇਹ ਬਹੁਤ ਵੱਡੀ ਗੱਲ ਆ। ਤੇ ਅੱਜ ਸਾਡੇ ਮਨ ਨੂੰ ਖੁਸ਼ੀ ਆ ਵੀ ਸਾਡੇ ਜਿਹੜੇ ਜਾਨਵਰ ਜਿਹੜੇ ਵੀ ਇੱਥੇ ਰੱਖੇ ਆ ਪੰਛੀ, ਇਹਨਾਂ ਪੰਛੀਆਂ ਨੇ ਅੱਜ ਆਂਡੇ ਦੇ ਦਿੱਤੇ ਆ। ਹੁਣ ਇਹ ਜਿਹੜਾ ਵਾ ਤੁਹਾਨੂੰ ਇਹਨਾਂ ਦੇ ਨਿੱਕੇ ਨਿੱਕੇ ਬੱਚੇ ਤੁਹਾਨੂੰ ਵਿਖਾਵਾਂਗੇ, ਕਿਸ ਤਰ੍ਹਾਂ ਤਿਆਰ ਕਰਦੇ ਆ, ਕੀ ਕਰਦੇ ਆ। ਬਹੁਤ ਸੋਹਣੀ ਚੀਜ਼ ਬਣ ਰਹੀ ਹੈ। ਇਸ ਕਰਕੇ ਇਹ ਬੜਾ ਵਿਸ਼ਾਲ ਇੱਕ ਜਿਹੜਾ ਵਾ ਬਣਨਾ ਵਾ। ਤੇ ਪਾਤਸ਼ਾਹ ਕਿਰਪਾ ਕਰਨ, ਭਾਈ ਘਨਈਆ ਜੀ ਮਿਹਰਾਂ ਕਰਨ। ਤੇ ਇਹ ਚੀਜ਼ਾਂ ਜਿਹੜੀਆਂ ਵਾ, ਇੱਥੇ ਆ ਕੇ ਆਨੰਦ ਲਿਆ ਕਰੋ, ਆਪਣੇ ਬਾਲ ਬੱਚਾ ਲਿਆ ਕੇ ਤੇ ਇਹਨਾਂ ਨੂੰ ਨਾਲ ਵਿਖਾਇਆ ਕਰੋ, ਦਰਸ਼ਨ ਕਰਾਇਆ ਕਰੋ। ਬਾਕੀ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਬਣ ਰਿਹਾ ਵਾ ਇਹ ਜਿਹੜਾ ਬਰਡ ਘਰ। ਇਹ ਬਰਡ ਘਰ ਦੀ ਜਿਹੜੀ ਹੈ ਤੁਸੀਂ ਵੇਖੋਗੇ, ਇਹ ਆਪਾਂ ਬਹੁਤ ਸਾਰੇ ਪੰਛੀ ਹੋਰ ਅਜੇ ਜਿਹੜੇ ਆ ਰਹੇ ਆ, ਠੰਡ ਕਰਕੇ ਥੋੜ੍ਹੇ ਜਿਹੇ ਰੁਕੇ ਸੀ। ਹੁਣ ਅਸੀਂ ਬਹੁਤ ਜਲਦੀ ਜਿਹੜੇ ਆ ਇਹ ਪੰਛੀ ਜਿਹੜੇ ਲਿਆ ਰਹੇ ਆ। ਤੇ ਹੋਰ ਬਾਬਾ ਟੇਕ ਸਿੰਘ ਜੀ, ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬੜੀ ਖੁਸ਼ੀ ਹੋਈ ਮਨ ਨੂੰ ਵੇਖ ਕੇ।
ਕਿਹੋ ਜਿਹਾ ਲੱਗਾ ਤੁਹਾਨੂੰ, ਤੁਸੀਂ ਆਏ ਹੋ?
ਇਹ ਚੀਜ਼ਾਂ ਤੇ ਅਲੋਪ ਹੀ ਹੋ ਗਈਆਂ ਸੀ ਜੀ। ਬਾਬਾ ਜੀ, ਤੁਸੀਂ ਫੇਰ ਇਹਦਾ ਬੜਾ ਵਧੀਆ ਉਪਰਾਲਾ ਕੀਤਾ ਤੁਸੀਂ, ਹੈਂ।
ਹਾਂ। ਕਿੱਡੀ ਸੋਹਣਾ ਬੋਲਦੇ ਕਿਤੇ, ਵੇਖੋ ਕਿੱਡਾ ਕਿੱਡਾ ਆਨੰਦ ਆਉਂਦਾ।
ਇਹਦੇ ਸਵੇਰੇ ਸਵੇਰੇ ਕਦੋਂ ਆਵਾਜ਼ ਕੰਨਾਂ 'ਚ ਪੈਂਦੀ, ਬਹੁਤ ਵਧੀਆ ਮਿਲਦਾ, ਸਕੂਨ ਮਿਲਦਾ। ਹਾਂ।
ਬਹੁਤ ਬਹੁਤ ਧੰਨਵਾਦ ਹੈ ਜੀ, ਜਿਉਂਦੇ ਰਹੋ। ਤੇ ਇਹ ਹੈ ਜੀ ਬਿਰਧ ਘਰ ਭਾਈ ਘਨਈਆ ਜੀ। ਤੇ ਹੁਣ ਸਾਡੇ ਜਿਹੜੇ ਆ ਭਾਈ ਸਾਹਿਬ ਜੀ, ਆਪਣਾ ਗੁਰਤੇਜ ਸਿੰਘ, ਤੇ ਇਹ ਸਾਡੇ ਕੋਲ ਆਏ ਆ ਤੇ ਅੱਜ ਇਹਨਾਂ ਨੇ ਰੌਣਕਾਂ ਦਾ ਪ੍ਰੋਗਰਾਮ ਜਿਹੜਾ ਸੀ, ਆਂਹਦੇ ਸੀ ਵੀ ਬਾਬਾ ਜੀ ਵਿਖਾਓ ਸਾਨੂੰ, ਮੈਂ ਉਹ ਫਿਰ ਤੁਹਾਨੂੰ ਵਿਖਾਈਏ। ਤੇ ਇਹ ਬੜੀ ਵਧੀਆ ਚੀਜ਼ਾਂ ਵਾ, ਹੋਰ ਤੁਹਾਨੂੰ ਬਹੁਤ ਸਾਰੀਆਂ ਅਜੇ ਚੀਜ਼ਾਂ ਵਿਖਾਉਣ ਵਾਲੀਆਂ। ਤੇ ਇਹਨਾਂ ਦਾ ਵੇਖੋ ਪਹਿਰਾ। ਤੇ ਇੱਧਰ ਆ, ਇੱਧਰ ਆ, ਆ ਜਾ, ਆ ਜਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ। ਆ ਲੈ।